NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਅੱਜ ਦੇਵਕੀ ਦੇਵੀ ਜੈਨ ਕਾਲਜ ਫਾਰ ਵੋਮੈਨ ਵਿੱਚ ਸਾਰੀਆਂ ਅੰਡਰ ਗ੍ਰੈਜੂਏਟ ਅਤੇ ਪੋਸਟ ਗ੍ਰੈਜੂਏਟ ਕਲਾਸਾਂ ਦੀਆਂ ਪਹਿਲੇ ਸਾਲ ਦੀਆਂ ਵਿਦਿਆਰਥਣਾਂ ਦਾ ਨਿੱਘਾ ਸਵਾਗਤ ਕਰਨ ਲਈ ਇੱਕ ਫਰੈਸ਼ਰ ਪਾਰਟੀ ਦਾ ਆਯੋਜਨ ਕੀਤਾ। ਇਸ ਮੌਕੇ ਮੁੱਖ ਮਹਿਮਾਨ ਸ਼੍ਰੀ ਨੰਦ ਕੁਮਾਰ ਜੈਨ, ਪ੍ਰਧਾਨ ਕਾਲਜ ਪ੍ਰਬੰਧਕ ਕਮੇਟੀ ਸਨ। ਪ੍ਰਿੰਸੀਪਲ ਡਾਕਟਰ ਸ਼੍ਰੀਮਤੀ ਸਰਿਤਾ ਬਹਿਲ ਨੇ ਸਾਰੇ ਵਿਸ਼ੇਸ਼ ਮਹਿਮਾਨਾਂ ਦਾ ਹਾਰ ਪਾ ਕੇ ਸਵਾਗਤ ਕੀਤਾ। ਸਮਾਗਮ ਦੀ ਸ਼ੁਰੂਆਤ ਨਮੋਕਾਰ ਮੰਤਰ ਦੇ ਪਾਠ ਨਾਲ ਹੋਈ, ਜਿਸ ਤੋਂ ਬਾਅਦ ਜੋਤ ਜਗਾਈ ਗਈ। ਸ਼ਾਨਦਾਰ ਸੱਭਿਆਚਾਰਕ ਪ੍ਰੋਗਰਾਮ ਵਿੱਚ ਕਈ ਤਰ੍ਹਾਂ ਦੇ ਸੋਲੋ ਅਤੇ ਗਰੁੱਪ ਡਾਂਸ ਅਤੇ ਗਾਇਨ ਪ੍ਰਦਰਸ਼ਨ ਸ਼ਾਮਲ ਸਨ, ਜਿਨ੍ਹਾਂ ਨੇ ਦਰਸ਼ਕਾਂ ਨੂੰ ਉਤਸ਼ਾਹ ਅਤੇ ਖੁਸ਼ੀ ਨਾਲ ਭਰ ਦਿੱਤਾ। ਸ਼ੋਅ ਦੀ ਮੁੱਖ ਵਿਸ਼ੇਸ਼ਤਾ ਫਰੈਸ਼ਰਾਂ ਦੁਆਰਾ ਪੇਸ਼ ਕੀਤਾ ਗਿਆ ਮਾਡਲਿੰਗ ਮੁਕਾਬਲਾ ਸੀ। ਜੱਜਮੈਂਟ ਦੀ ਭੂਮਿਕਾ ਡਾਕਟਰ ਵਿਜੇ ਲਕਸ਼ਮੀ, principal D D Jain college of education Ludhiana ਅਤੇ ਡਾਕਟਰ ਮ੍ਰਿਦੂ ਅਭਿਲਾਸ਼, ਪ੍ਰਿੰਸੀਪਲ ਆਤਮ ਦੇਵਕੀ ਨਿਕੇਤਨ ਲੁਧਿਆਣਾ ਨੇ ਨਿਭਾਈ। ਸੁੰਦਰ ਪਹਿਰਾਵੇ ਵਿੱਚ ਸਜੀਆਂ ਸੁੰਦਰ ਮੁਟਿਆਰਾਂ ਵਿਦਿਆਰਥਣਾਂ ਨੇ ਰੈਂਪ ਤੇ ਜਲਵੇ ਬਿਖੇਰਿਆ। ਸਾਰੇ ਪ੍ਰਤੀਯੋਗੀਆਂ ਨੂੰ ਪਛਾੜਦੇ ਹੋਏ ਹਰਿਸ਼ਿਤਾ ਬੀਕਾਮ ਨੇ ਮਿਸ ਫਰੈਸ਼ਰ ਦਾ ਸਭ ਤੋਂ ਵੱਧ ਮਨ ਭਾਉਂਦਾ ਖਿਤਾਬ ਜਿੱਤਿਆ। ਸਾਨੀਆ ਬੀਸੀਏ ਅਤੇ ਹਰਲੀਨ ਬੀਕਾਮ ਨੇ ਕ੍ਰਮਵਾਰ ਡਾਰਲਿੰਗ ਆਫ the crowd ਪਹਿਲੀ ਰਨਰ ਅਪ ਅਤੇ ਲਾਈਫ ਆਫ the party ਦੂਜੀ ਰਨਰ ਅਪ ਦੇ ਖਿਤਾਬ ਜਿੱਤੇ। ਪਲੇਸਮੈਂਟ ਪਰਸਨੈਲਿਟੀ ਵਰਗੇ ਹੋਰ ਖਿਤਾਬ ਨਵਨੀਤ BCom, photogenic face Arshpreet BCom, Priyanka BCom ਨੇ ਮਿਸ ਸਪੌਟਲਾਈਟ, ਅਨੰਨਿਆ ਬੀਕਾਮ ਵੋਕ ਨੇ ਮਿਸ ਗਲੈਮਰਜ਼, ਤਨਵੀ ਬੀਵੋਕ ਨੇ ਐਲੀਗੇਂਟ ਵਾਕ, ਕਸ਼ਿਸ਼ ਸ਼ਰਮਾ ਬੀਵੋਕ ਨੇ ਮਿਲੀਅਨ ਡਾਲਰ ਸਮਾਈਲ, ਸੀਆ ਮਹਾਜਨ ਐਮ ਕਾਮ ਨੇ ਬੈਸਟ ਡਰੈਸਡ, ਈਵਾ ਬੀਸੀਏ ਨੇ ਬਿਊਟੀਫੁਲ ਹੇਅਰ ਸਟਾਈਲ ਅਤੇ ਪਾਇਲ ਬੀਵੋਕ ਨੇ ਆਕਰਸ਼ਕ ਅੱਖਾਂ ਦਾ ਖਿਤਾਬ ਜਿੱਤਿਆ। ਸ਼੍ਰੀ ਨੰਦ ਕੁਮਾਰ ਜੈਨ, ਚੇਅਰਮੈਨ ਕਾਲਜ ਮੈਨੇਜਿੰਗ ਕਮੇਟੀ ਨੇ ਜੇਤੂਆਂ ਨੂੰ ਵਧਾਈ ਦਿੱਤੀ ਅਤੇ ਸਾਰੇ ਨਵੇਂ ਵਿਦਿਆਰਥੀਆਂ ਨੂੰ ਸਮੇਂ ਅਤੇ ਤਕਲੋ- ਟੈਕਨੋਲੋਜੀ ਦੀ ਸ਼ਕਤੀ ਦੀ ਵਰਤੋਂ ਕਰਕੇ ਆਪਣੀ ਪੂਰੀ ਸਮਰੱਥਾ ਨੂੰ ਵਰਤਣ ਅਤੇ ਸਫਲਤਾ ਦਾ ਰਾਹ ਪੱਧਰਾ ਕਰਨ ਦੀ ਸਲਾਹ ਦਿੱਤੀ। ਪ੍ਰਿੰਸੀਪਲ ਡਾਕਟਰ ਸ਼੍ਰੀਮਤੀ ਸਰਿਤਾ ਬਹਿਲ ਨੇ ਮੈਨੇਜਿੰਗ ਕਮੇਟੀ ਦੇ ਮੈਂਬਰਾਂ ਨਾਲ ਮਿਲ ਕੇ ਜੇਤੂਆਂ ਨੂੰ ਤਾਜ ਪਹਿਨਾਇਆ। ਉਹਨਾਂ ਨੂੰ ਨੇ ਡੀਡੀ ਜੈਨ ਕਾਲਜ ਵਿੱਚ ਸਾਰੇ ਨਵੇਂ ਵਿਦਿਆਰਥੀਆਂ ਦਾ ਨਿੱਘਾ ਸਵਾਗਤ ਕੀਤਾ। ਕਾਲਜ ਪ੍ਰਬੰਧਕ ਕਮੇਟੀ ਦੇ ਚੇਅਰਮੈਨ ਸ਼੍ਰੀ ਸੁਖਦੇਵ ਰਾਜ ਜੈਨ, ਸ਼੍ਰੀ ਵਿਪਨ ਕੁਮਾਰ ਜੈਨ, ਸੀਨੀਅਰ ਉਪ ਪ੍ਰਧਾਨ ਸ਼੍ਰੀ ਬਾਂਕਾ ਬਿਹਾਰੀ ਲਾਲ ਜੈਨ, ਉਪ ਪ੍ਰਧਾਨ ਸ਼੍ਰੀ ਰਾਜੀਵ ਜੈਨ, ਜਨਰਲ ਸਕੱਤਰ ਸ਼੍ਰੀ ਰਾਕੇਸ਼ ਕੁਮਾਰ ਜੈਨ, ਸਕੱਤਰ ਸ਼੍ਰੀ ਰਾਜਕੁਮਾਰ ਗੁਪਤਾ, ਮੈਨੇਜਰ ਦੇਵਕੀ ਦੇਵੀ ਜੈਨ ਮੈਮੋਰੀਅਲ ਕਾਲਜ ਫਾਰ ਵੂਮਨ ਸ਼੍ਰੀ ਨਰੇਸ਼ ਕੁਮਾਰ ਜੈਨ, ਮੈਨੇਜਰ ਜੈਨ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਅਸ਼ੋਕ ਕੁਮਾਰ ਜੈਨ, ਵਰੁਣ ਜੈਨ ਅਤੇ ਆਨੰਦ ਜੈਨ ਨੇ ਸਾਰੇ ਨਵੇਂ ਵਿਦਿਆਰਥੀਆਂ ਦਾ ਜੈਨ ਪਰਿਵਾਰ ਵਿੱਚ ਨਿੱਘਾ ਸਵਾਗਤ ਕੀਤਾ।